ਦੁਨੀਆ ਦੀ ਲੇਟੈਸਟ ਟੈਕਨੋਲੋਜੀ ਜਿਹੜੀ ਹੈ, ਉਹ ਅਸੀਂ ਮੋਹਾਲੀ ਸ਼ਹਿਰ ਦੇ ਵਿੱਚ ਲਾਗੂ ਕਰ ਰਹੇ ਹਾਂ। ਹੌਲੀ ਹੌਲੀ ਇਹਨੂੰ ਸਾਰੇ ਪੰਜਾਬ 'ਚ ਲੈ ਕੇ ਜਾਵਾਂਗੇ। ਪਾਣੀ ਇੱਕ ਇਹੋ ਜਿਹੀ ਚੀਜ਼ ਹੈ, ਕਿਹਾ ਜਾਂਦਾ ਹੈ ਕਿ ਤੀਜੀ ਸੰਸਾਰ ਜੰਗ ਜੇ ਲੱਗੀ ਤਾਂ ਪਾਣੀ ਤੇ ਵਿਸ਼ੇ ਤੇ ਲੱਗੂ। ਤਾਂ ਅਸੀਂ ਪਾਣੀ ਨੂੰ ਬਚਾਉਣ ਦੀ ਔਰ ਬਚੇ ਹੋਏ ਪਾਣੀ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ ਦੀ ਟੈਕਨੋਲੋਜੀ ਜਿਹੜੀ ਹੈ ਲੇਟੈਸਟ, ਉਹਨੂੰ ਅਸੀਂ ਅਪਣਾ ਰਹੇ ਹਾਂ। ਪੰਦਰਾਂ ਐਮ ਐਲ ਡੀ ਦਾ ਇਹ ਪਲਾਂਟ ਹੈ, ਜਿਹਦੇ ਵਿੱਚ ਬਹੁਤ ਹੀ ਲੇਟੈਸਟ ਟੈਕਨੀਕ ਨਾਲ ਬਣੀਆਂ ਹੋਈਆਂ ਮਸ਼ੀਨਾਂ ਲੱਗੀਆਂ ਨੇ। ਕਿਵੇਂ ਇੱਕ ਪਾਰਟ ਨੂੰ ਇਸ ਪਲਾਂਟ ਦੇ ਲੰਗਸ ਕਿਹਾ ਜਾਂਦਾ ਹੈ, ਫੇਫੜੇ, ਜਿੱਥੋਂ ਹਵਾ, ਆਕਸੀਜਨ ਜਿਹੜੀ ਆ ਉਹ ਪਾਣੀ ਦੇ ਵਿੱਚ ਮਿਕਸ ਕੀਤੀ ਜਾਂਦੀ ਹੈ ਉਹਨੂੰ ਪਿਉਰੀਫਾਈ ਕਰਨ ਵਾਸਤੇ।